ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਮਨੂ ਭਗਤ। ਸੋ ਅੱਜ ਆਪਾਂ ਆਏ ਹਾਂ ਪਿੰਡ ਮਰਾਦਪੁਰੇ। ਅਸੀਂ ਇੱਧਰੋਂ ਲੰਘਣ ਡੇ ਹਾਂ ਤੇ ਇੱਧਰੋਂ ਵੀਰ ਆਪਣਾ ਇੱਕ ਰਹਿੰਦਾ ਸੀ ਇੱਥੇ, ਭਰਾ ਹੀ ਸੀ ਆਪਣਾ, ਤੇ ਆਂਦਾ ਸੀ ਚਲੋ ਅੱਜ ਤੁਹਾਨੂੰ ਆਪਣਾ ਫਾਰਮ ਵਿਖਾਉਂਦੇ ਹਾਂ ਸੂਰਾਂ ਦਾ, ਪਿੱਗ ਫਾਰਮ ਵਿਖਾਉਂਦੇ ਹਾਂ। ਮੈਂ ਕਿਹਾ ਚਲੋ ਜੀ ਵੇਖ ਲੈਂਦੇ ਹਾਂ, ਨਾਲੇ ਇਹਨੂੰ ਵੀਰ ਨੂੰ ਪੁੱਛਾਂਗੇ ਕੀ ਇਹਦਾ ਰੇਟ, ਕਿੰਨੇ ਕਿੰਨੇ ਰੁਪਈਏ ਕਿਲੋ ਵਿਕਦਾ ਹੈ ਮੀਟ। ਤੁਹਾਨੂੰ ਹੁਣ ਫਾਰਮ ਵਿਖਾਵਾਂਗੇ। ਆਹ ਅਸੀਂ ਫਾਰਮ ਆ, ਆਹ ਸਾਰੀ ਪੈਲੀ ਆ। ਆਹ ਫਾਰਮ ਤੇ ਜਾਣ ਡੇ ਆਪਾਂ। ਆਹ ਪਿੱਗ ਫਾਰਮ ਵਿਖਾਉਂਦੇ ਤੁਹਾਨੂੰ। ਆਹ ਉੱਥੇ ਬਣਾਇਆ ਇਹਨਾਂ ਨੇ ਫਾਰਮ। ਆਹ ਫਾਰਮ ਆ ਜੀ, ਤੁਹਾਨੂੰ ਹੁਣ ਆਹ ਫਾਰਮ ਆ, ਹੁਣ ਅੰਦਰੋਂ ਤੁਹਾਨੂੰ ਵਿਖਾਵਾਂਗੇ ਫਾਰਮ। ਇਹ ਆਪਣੇ ਇਹਨਾਂ ਦਾ ਫਾਰਮ ਜੇ, ਆਹ ਜੇ ਬੰਦੇ ਆਪਣੇ ਮਰਾਦਪੁਰੇ ਦੇ ਬੰਦੇ, ਇਹਨਾਂ ਦਾ ਫਾਰਮ ਹੈ। ਹੁਣ ਫਾਰਮ ਬਾਅਦ 'ਚੋਂ ਇਹਨਾਂ ਨੂੰ ਪੁੱਛਾਂਗੇ ਕੀ ਕੀ ਮਤਲਬ ਕਿ ਇਹਨਾਂ ਨੂੰ ਫੀਡ ਕੀ ਕੀ ਪਾਈ ਦੀ, ਸਾਰਾ ਕੁਝ ਪੁੱਛ ਕੇ ਤੁਹਾਨੂੰ ਦੱਸਦੇ ਹਾਂ ਵੀਡੀਓ ਵਿੱਚ। ਬਾਕੀ ਅੰਦਰ ਜਾ ਕੇ ਤੁਹਾਨੂੰ ਸੂਰ ਵਿਖਾਈਏ ਪਹਿਲੇ। ਆਹ ਵੇਖੋ, ਇੱਥੇ ਬੰਦੇ ਰਾਤ ਚਲੋ ਰਹਿੰਦੇ ਵੀ ਆ। ਆਹ ਹੁਣ ਫਾਰਮ ਇੱਧਰ ਦੇਖੋ, ਆਹ ਇਹਨਾਂ ਨੇ ਐਂਗਲ ਉਂਗਲ ਸਾਰੇ ਬਣਾਏ ਹੋਏ ਫਾਰਮਾਂ ਦੇ। ਆਹ ਫਾਰਮ ਆ ਵੇਖੋ ਜੀ, ਸੂਰ ਲੈ ਵੀ ਅੰਗਰੇਜ਼, ਅੰਗਰੇਜ਼ ਲੱਗਦੇ ਕਿ ਨਹੀਂ ਅੰਗਰੇਜ਼ ਹੀ ਵੀਰੇ। ਸੂਰ ਵੇਖੋ ਕਿੱਡੇ, ਦੂਜੇ ਸੂਰ ਥੋੜੀ ਜਿਹੜੇ ਆਮ ਇਹਦੇ ਤੁਰੇ ਫਿਰਦੇ ਆ, ਇਹ ਦੂਜੇ ਸੂਰ ਆ, ਕਿੱਡੇ ਘੈਂਟ ਸੂਰ ਲੱਗਣ ਡੇ। ਆਹ ਵੇਖੋ ਸੂਰ ਹੀ ਸੂਰ, ਸੂਰ ਵੇਖੋ ਜੀ, ਚੈੱਕ ਕਰੋ ਸੂਰ, ਲੈ ਕਿੱਡੇ ਘੈਂਟ ਲੱਗਣ ਡੇ ਸੂਰ। ਆਹ ਇਹ ਸੂਰ, ਆਹ ਵੇਖੋ, ਹਾਂ ਸੂਰ। ਜਿਹਨੇ ਵੀ ਸੂਰ ਦਾ ਮੀਟ ਲੈਣਾ ਹੋਏ ਤੇ ਇੱਥੇ ਮਰਾਦਪੁਰੇ ਫਾਰਮ ਹੈ, ਇੱਥੇ ਜ਼ਰੂਰ ਆਓ। ਆਹ ਵੇਖੋ ਕਿੰਨੇ ਸੂਰ ਹੈ। ਆਹ ਕੱਲੀ ਇਹ ਸੂਰਨੀ ਆ ਜ਼ਿਆਦਾ, ਇਹ ਸੂਰਨੀ। ਆਹ ਵੇਖੋ ਇੱਕ ਆਹ ਸੂਰਨੀ, ਕਿੱਡੀ ਤਗੜੀ ਸੂਰਨੀ ਜੀ। ਲੈ ਆਹ ਵੇਖੋ ਸੂਰ। ਹਾਂ। ਆਹ ਜੋੜਾ ਸੂਰਾਂ ਦਾ। ਲੈ ਵੀ, ਇਹ ਸੂਰਨੀਆਂ। ਆਹ ਵੇਖੋ ਸੂਰਨੀਆਂ। ਆਹ ਬੱਚੇ ਵੇਖੋ ਨਿੱਕੇ ਨਿੱਕੇ ਸੂਰਾਂ ਦੇ ਬੱਚੇ, ਨਿੱਕੇ ਨਿੱਕੇ ਸੂਰਾਂ ਦੇ ਬੱਚੇ ਇੱਧਰ ਵੇਖੋ। ਆਹ ਕਿੱਡੀ ਤਗੜੀ ਸੂਰਨੀ ਲੈ।
ਹੈਲੋ।
ਆਹ ਵੇਖੋ ਸੂਰਨੀ ਆ, ਸਾਰੇ ਇਹਦੇ ਬੱਚੇ ਜੇ। 11 ਬੱਚੇ ਇਹਨੇ ਦਿੱਤੇ ਸੀ, 11। ਇੱਕ ਚਲੋ ਕਹਿੰਦੇ ਕਮਜ਼ੋਰ ਸੀ, ਇੱਕ ਮਰ ਗਿਆ। 11 ਬੱਚੇ ਆ, 10 ਬੱਚੇ ਆ ਇੱਦਾਂ। 11 ਬੱਚੇ ਦਿੱਤੇ ਸੀ ਇਹਨੇ ਸੂਰਨੀ ਨੇ। ਕਿੱਡੀ ਤਗੜੀ ਸੂਰਨੀ ਏ। ਲੈ ਲੈ। ਆਹ ਵੇਖੋ। ਜਿੰਨੇ ਕਿਤੇ ਕਿਸੇ ਨੇ ਸੂਰ ਲੈਣਾ ਹੋਵੇ ਜਾਂ ਸੂਰ ਦਾ ਮੀਟ ਲੈਣਾ ਹੋਵੇ, ਉਹ ਮੁਰਾਦਪੁਰੇ ਜ਼ਰੂਰ ਆਓ, ਇੱਥੇ ਵਿਜ਼ਿਟ ਕਰੋ ਆ ਕੇ।
1 ਕੁਆਂਟਲ 80 ਕਿਲੋ ਦੀ ਉਹਦੇ ਨਾਲ ਵੇਚਣੀ ਪਈ।
ਆਹ ਵੇਖੋ, ਵੇਖੋ ਕਿੱਡੀ ਤਗੜੀ ਸੂਰਨੀ।
ਜਦੋਂ ਗੱਡਣ ਲਿਆ ਨਾ, ਉਹਨੇ ਜਦੋਂ ਗੱਡੀ ਨਾਲ ਗੱਡੀ ਜੋੜੀ ਨਾ, ਉਹਦੇ ਗੱਡੀ 'ਚ ਉਹ ਸਾਡੀ ਜਦੋਂ ਗੱਡੀ ਨਾਲ ਗੱਡੀ ਜਿਹੜੀ ਉਹ ਲੈ ਕੇ ਉਹਨੇ ਗੱਡੀ ਫੇਰ ਲੱਦਣੇ ਚਾਲੂ ਕੀਤੇ।
ਇੱਕ ਉਹ ਚੜ੍ਹਿਆ ਉੱਤੇ। ਹਾਂ। ਕਿੱਡੀ ਤਗੜੀ ਆ।
ਉਹ ਸਾਡੀ ਉਹਨਾਂ ਬਿਮਾਰੀਆਂ ਫਿਰ ਖਤਮ ਹੀ ਆ ਕੰਮ। ਜਿਹੜੀ ਉਹ ਬਿਮਾਰੀਆਂ, ਦੋ ਬਿਮਾਰੀਆਂ ਵਾ, ਉਹ ਜਦੋਂ ਆ ਜਾਣ ਤੇ ਫਿਰ ਖਤਮ ਹੀ ਆ, ਤੁਸੀਂ ਕੁਛ ਵੀ ਨਹੀਂ ਕਰ ਸਕਦੇ।
ਵੇਖੋ ਕਿੱਡੀ ਤਗੜੀ ਸੂਰਨੀ।
ਉਹਨੇ ਘੱਟੋ ਘੱਟ ਤੁਸੀਂ ਹਿਸਾਬ ਲਾਓ 50,000 ਰੁਪਇਆ ਜੇਸੀਬੀ ਵਾਲੇ ਨੇ ਦਿੱਤਾ, ਮਤਲਬ ਉਹਨਾਂ ਨੂੰ ਰੋਜ਼ ਦੱਬਣ ਦਾ, ਰੋਜ਼ ਦੱਬਣ ਦਾ, ਰੋਜ਼ ਦੱਬਣ ਦਾ 50,000।
ਹਾਂ, ਇਹ ਚੜ੍ਹਿਆ ਜੀ। 11 ਬੱਚੇ ਇਹਨੇ ਦਿੱਤੇ ਜੀ। ਆਹ ਸਾਰੇ ਹੀ ਇਹਦੇ ਬੱਚੇ।
ਆਪਾਂ ਇਹੋ ਬੜਾ ਹੋ ਤਾਂ ਚਲੋ ਤਾਂ ਹੀ ਆ, ਬਸ ਥੋੜਾ ਬਾਅਦ ਨਾਲ ਹੀ ਉੱਠ ਸਾਰਾ ਕੁਝ ਬੰਦ ਹੀ ਕਰਨਾ ਤੇ ਨਹੀਂ ਹੁੰਦਾ ਕੰਮ।
ਹਾਂ, ਇੱਕ ਉਹ ਤਾਂ ਚੜ੍ਹਨ ਡਿਆ। ਹਾਂ,
ਤੁਹਾਨੂੰ ਮੈਂ ਨੁਕਸਾਨ
ਦੁੱਧ ਪੀਣ ਦੇ ਬੱਚੇ ਸੂਰਨੀ ਦੇ। ਹਾਂ, ਲੈ, ਆਹ ਵੇਖੋ ਦੁੱਧ ਪੀਣ ਦੇ। ਕਿੱਡੀ ਤਗੜੀ ਇਹ ਵੀ ਸੂਰਨੀ। ਤੇ ਬੱਚੇ ਵੇਖੋ ਚਿੱਟੇ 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 ਚਿੱਟੇ
ਇਹ ਕਿਵੇਂ ਜਿੱਦਾਂ ਮੰਨ ਲਓ ਆਹ ਸਾਫ਼ ਸਫਾਈ ਦੇ ਵਿੱਚ
ਸਵੇਰੇ ਸ਼ਾਮ।
ਚਿੱਟੇ ਬੱਚੇ ਸੂਰ ਦੇ।
ਇੱਕ ਟਾਈਮ ਕਰਨੀ, ਭਾਵੇਂ ਦੁਪਹਿਰੇ ਕਰਨੀ। ਸਿਆਲ 'ਚ ਦੁਪਹਿਰੇ ਕਰਨੀ, ਕਿਉਂ ਸਿਆਲ 'ਚ ਠੰਡ ਸਿਆਲ 'ਚ ਸਾਰੇ ਤੱਪੜ
ਸਿਆਲ 'ਚ ਠੰਡਾ ਹੁੰਦਾ। ਇਹਨਾਂ ਨੇ ਫਿਰ ਤੱਪੜ ਪਾ ਕੇ ਸਿਆਲ
ਬਹੁਤ ਸਫਾਈ ਰੱਖੀ ਇਹਨਾਂ ਨੇ।
ਤੱਪੜ
ਸਫਾਈ ਰੱਖਣੀ ਪੈਂਦੀ ਹੈ ਤਾਂ ਕਿ ਜੋ ਇਹਨਾਂ ਨੂੰ ਕੋਈ ਬਿਮਾਰੀ ਬਮੂਰੀ ਨਾ ਲੱਗ ਸਕੇ, ਇਸ ਕਰਕੇ ਇਹਨਾਂ ਦੀ ਸਫਾਈ ਰੱਖਣੀ ਪੈਂਦੀ ਹੈ।
ਇੱਧਰ ਉਸ ਤਰ੍ਹਾਂ ਰਹਿਣ ਦੇ,
ਆਹ ਵੇਖੋ ਕਿੱਡੀ ਸਫਾਈ ਰੱਖੀ ਹੈ ਵੀਰ ਨੇ।
ਤੇ ਕੁੜੀ ਨੂੰ ਵਿਖਾਈ ਆਪਣੀ।
ਹੈਂ?
ਮੈਂ ਕੁੜੀ ਨੂੰ ਵਿਖਾਈ। ਇਹ ਡਰਦੇ, ਆਪ ਡਰਦੇ ਕੌਣ ਇਹ? ਇਹ ਤਾਂ ਆਪ ਡਰਦੇ।
ਉਹ ਦੂਜੇ ਦੇ ਮੈਂ ਕਹਿੰਦਾ ਦੰਦੀਆਂ ਵੱਢ।
ਹੈਂ?
ਉਹ ਜਿਹੜੇ ਦੂਜੇ ਨਹੀਂ ਹੁੰਦੇ ਕਾਲੇ ਜਿਹੇ, ਉਹ ਆਂਦੇ ਕਿ ਇੱਕ ਵਾਰੀ ਦੰਦੀ ਕੋਈ ਵੱਢ ਜੇ ਉਹਦਾ ਇਲਾਜ ਹੀ ਨਹੀਂ ਹੁੰਦਾ।
ਨਹੀਂ ਨਹੀਂ, ਉਹ ਨਹੀਂ ਨਹੀਂ ਨਹੀਂ।
ਵੇਖੋ, ਚੈੱਕ ਕਰੋ। ਆਹ ਸਾਰੇ ਹੁਣ ਵਾਕਬੀ ਹੋ ਗਈ ਮੇਰੇ ਨਾਲ ਇਹਨਾਂ ਦੀ, ਵਾਕਬੀ ਹੋ ਗਈ ਤੇ ਹੁਣ ਐ ਸਾਰੇ ਐ ਲਾਗੇ ਲਾਗੇ ਮੇਰੇ ਫਿਰਨ ਡੇ ਹੁਣ। ਆਹ ਉਹ ਜਿਹੜੇ ਦੂਜੇ ਹੁੰਦੇ ਕਾਲੇ ਕਾਲੇ ਜਿਹੇ ਤੇ ਉਹਦੇ ਪਈ ਜਾਂਦੇ, ਇਹ ਨਹੀਂ ਪੈਂਦੇ ਵੇਖ ਲਓ। ਹਾਂ, ਕੋਈ ਗੱਲਬਾਤ ਹੀ ਨਹੀਂ ਯਾਰ। ਆ ਆ ਆ ਨਾ।
ਸਫਾਈ ਕਿੰਨੀ ਰੱਖੀ ਹੈ ਇਹਨਾਂ ਨੇ। ਵੇਖੋ, ਇੱਧਰ ਵੀ ਹੈ ਆ ਬੱਚੇ ਇੱਧਰ ਛੋਟੇ ਛੋਟੇ। ਇਹ ਕਿੰਨੇ ਕਿੰਨੇ ਚਿਰ ਦੇ ਜੇ?
ਇਹ ਮੇਰੇ ਖਿਆਲ 5 ਕੁ ਮਹੀਨੇ ਦੇ ਹੋ ਗਏ।
5 ਮਹੀਨੇ ਦੇ?
4 ਮਹੀਨੇ ਕਿ 5 ਮਹੀਨੇ ਹੋ ਗਏ। 5 ਮਹੀਨੇ ਦੇ ਹੋ ਗਏ।
ਆ 4 4 4 5 5 ਮਹੀਨਿਆਂ ਦੇ ਆ। ਵੇਖੋ ਬੱਚੇ ਕਿੱਡੇ ਆ।
ਇਹ ਗਰਮੀ 'ਚ ਨਹੀਂ ਵਧਣੇ ਇਹਨੇ, ਇਹ ਸਿਆਲ 'ਚ ਹੀ ਵਧਣੇ ਆ।
ਅੱਛਾ,
2-3 ਮਹੀਨੇ 'ਚ ਇਹਨੇ ਕੁਆਂਟਲ ਕੁਆਂਟਲ ਵਧਣੇ ਆ।
ਇਹ ਸਿਆਲਾਂ 'ਚ ਵਧਣੇ ਆ, ਗਰਮੀਆਂ 'ਚ ਨਹੀਂ ਵੱਧਦੇ, ਘੱਟ ਵੱਧਦੇ।
ਆਏ 3 ਮਹੀਨੇ ਗਾੜੀ ਰਾਸ਼ਨ ਪੈਣਾ ਇਹਨਾਂ ਨੂੰ। ਇਹਨਾਂ ਇਹੋ ਜਿਹੜੇ ਆ 30 30 35 35 ਕਿਲੋ ਦੇ ਕੁਆਂਟਲ ਤੋਂ 80, 90, 95 ਕਿਲੋ ਦੇ ਕਰੀਬ ਹੋ ਗਏ 3 ਮਹੀਨੇ ਦੇ ਵਿੱਚ ਵਿੱਚ।
ਅੱਛਾ, ਠੀਕ ਹੈ, ਠੀਕ ਹੈ। ਫਿਰ
ਇੱਕ ਤੇ ਗਰਮੀ ਜ਼ਿਆਦਾ ਮੰਨਦੇ, ਇੱਕ ਰਾਸ਼ਨ ਜਿਹੜਾ ਵਾ ਇਹੋ ਰਿੰਨ ਕੇ ਪਈਦਾ।
ਸਿਆਲਾਂ 'ਚ ਫਿਰ ਇੱਥੇ ਆ ਜਾਲੀਆਂ ਤੇ ਲਾ ਦਿੰਦੇ ਜੇ ਉਹ ਕੱਪੜਾ ਕੁਪੜਾ ਕੋਈ ਜੋ ਠੰਡ
ਹਾਂ, ਸਾਰੇ ਚਾਰ ਤੇ ਤਰਪਾਲ ਲੈਂਦੇ।
ਤੇ ਸਿਆਲਾਂ 'ਚ ਮਤਲਬ ਕਿ ਠੰਡ ਠੁੰਡ ਨਾਲ ਤੇ ਨਹੀਂ ਇਹਨਾਂ ਨੂੰ ਕੋਈ ਅਸਰ ਤੇ ਨਹੀਂ ਪੈਂਦਾ ਠੰਡ ਨਾਲ?
ਨਹੀਂ, ਕੋਈ ਗੱਲ ਨਹੀਂ।
ਕਈ ਵਾਰੀ ਹੁੰਦਾ ਨਾ ਕਿ ਠੰਡ ਨਾਲ ਕੋਈ।
ਬੱਚਿਆਂ ਨੂੰ ਕਰਨਾ ਪੈਂਦਾ, ਜਿਹੜੇ ਬੱਚੇ ਦਿੰਦੀਆਂ ਨਾ, ਉਹਨਾਂ ਨੂੰ ਰੱਖਣਾ ਪੈਂਦਾ ਵਾ, ਤੂੜੀ ਪਰਾਲੀ ਵਿੱਚ ਪਾ ਕੇ ਰੱਖਣਾ ਪੈਂਦਾ।
ਅੱਛਾ ਅੱਛਾ
ਥੱਲੇ ਜਾਂ ਤੂੜੀ ਪਰਾਲੀ ਵਿੱਚ ਪਾਈ ਤੇ ਪਰਾਲੀ ਦੇ ਵਿੱਚ ਵੜ ਕੇ ਬੈਠੇ ਰਹਿੰਦੇ ਆ ਛੋਟੇ ਬੱਚੇ।
ਅੱਛਾ ਅੱਛਾ ਅੱਛਾ,
ਤੇ ਜਿਹੜੇ ਇਹਨਾਂ ਨੂੰ ਕੋਈ ਫਰਕ ਨਹੀਂ।
ਠੀਕ ਹੈ, ਠੀਕ ਹੈ।
ਸਵੇਰੇ ਸਵੇਰੇ ਸਵੇਰੇ।
ਆਹ ਵੇਖੋ ਨਾਲ ਐ ਕਿੱਦਾਂ ਲੱਗੇ ਜੇ ਮੂੰਹ ਮਾਰਨ।
ਕਿੰਨੇ ਵਜੇ?
ਆਹ ਵੇਖੋ, ਆਹ ਸਾਰੇ ਹੁਣ ਵਾਕਬੀ ਹੋ ਗਈ ਇਹਨਾਂ ਨਾਲ।
ਨਹੀਂ, ਸਵੇਰੇ।
ਆਹ ਵੇਖੋ, ਲਿਆਓ ਇਹਨਾਂ ਨਾਲ। ਆਹ ਵੇਖੋ, ਆਹ ਫਾਰਮ ਜੀ ਆ ਗਿਆ, ਆ ਗਿਆ, ਠੀਕ ਚੱਲਾਂ। ਲਓ ਜੀ, ਆਹ ਫਾਰਮ ਜੇ ਬਾਜੀ ਪੈਣ ਲੱਗੀ ਸੀ ਪਰ ਆਪਣੀ ਆਹ ਇੱਥੋਂ ਐ ਫਾਰਮ ਬਣਾਇਆ ਇਹਨਾਂ ਨੇ ਇੱਥੋਂ। ਇਹ ਜਦੋਂ ਇਹਨਾਂ ਨੂੰ ਫੀਡ ਪਾਉਣ ਲੱਗੀ ਦੀ ਹੈ ਨਾ, ਨਵੇਂ ਬੱਚਾ ਨਹੀਂ ਰੋਂਦਾ, ਪੂਰੇ ਉੱਦਾਂ ਐ ਚੀਕਾਂ ਮਾਰਦੇ ਪੂਰੀਆਂ। ਉੱਥੋਂ ਤੱਕ ਫਾਰਮ ਹੈ। ਆਹ ਵੇਖੋ, ਆਹ ਜਿਹੜੇ ਆ ਜਾਲੀਆਂ ਲੱਗੀਆਂ ਸਿਆਲਾਂ 'ਚ ਇਹਨਾਂ ਨੇ ਠੰਡ ਕਰਕੇ ਕੱਪੜਾ ਕੁਪੜਾ ਇਹਨਾਂ ਦੇ ਪਾ ਦੇਣਾ। ਜਦੋਂ ਇਹਨਾਂ ਨੂੰ ਫੀਡ ਪੈਣ ਲੱਗਦੀ ਹੈ, ਪੂਰਾ ਐ ਚੀਕਾਂ ਮਾਰਦੇ ਪੂਰੀਆਂ। ਬਾਕੀ ਕਿਸੇ ਨੇ ਹੋਰ ਇਹਨਾਂ ਕੋਲ ਵੀਰ ਕੋਲ ਜਾਣਕਾਰੀ ਲੈਣੀ ਹੋਏ ਤੇ ਇੱਥੇ ਜ਼ਰੂਰ ਆਵੇ ਬੰਦਾ ਫਾਰਮ ਤੇ, ਪੁੱਛ ਲਏ ਆ ਕੇ ਸਾਰਾ ਕੁਛ। ਹਾਂ, ਇੱਕ ਆਹ ਤੁਹਾਨੂੰ ਫੀਡ ਵਿਖਾਉਂਦੇ ਆ, ਗਰਮ ਕਰਕੇ ਆ ਫੀਡ ਪਾਉਣ ਡੇ।
ਇੱਕ ਮਿੰਟ ਬੰਦ ਕਰੋ, ਮੈਂ ਬੰਦ ਕਰਦਾ 2 ਮਿੰਟ ਨਿਕਲ ਜਾਣਾ।
ਹਾਂ,
ਕੀ?
ਆਹ ਗਰਮ ਕਰਕੇ ਫੀਡ ਪਾਉਣ ਡੇ ਆ। ਵੇਖੋ, ਆ ਦਾਲ ਦਾਲ ਹੈ, ਦਾਲ।
ਨਹੀਂ, ਦਾਲ ਨਹੀਂ ਹੈਗਾ, ਮੱਕੀ ਦਾ ਵੰਡ, ਛੋਲਿਆਂ ਦਾ ਵੰਡ ਤੇ ਇੱਕ ਸੋਇਆਬੀਨ ਹੁੰਦਾ ਵਾ, ਇੱਕ ਛੋਲਿਆਂ ਦਾ ਛਿੱਕੜ ਹੁੰਦਾ ਵਾ।
ਅੱਛਾ ਅੱਛਾ
ਇਹ ਸਾਰੀਆਂ ਚੀਜ਼ਾਂ ਰਲੀਆਂ ਹੁੰਦੀਆਂ, ਰਲਾ ਕੇ ਫਿਰ ਰਿੰਨ ਕੇ ਤੇ ਪਾਈਦਾ।
ਅੱਛਾ, ਇੱਥੇ ਆਏ। ਅੱਛਾ, ਕੀ ਮਤਲਬ ਕਿ ਦਾਲ ਕਿਹੜਾ ਮੱਕੀ ਸਾਰਾ ਜਿਹੜਾ ਤੁਸੀਂ ਦੱਸਿਓ।
ਇਹ ਮੱਕੀ ਦਾ ਵੰਡ ਆ ਤੇ ਛੋਲਿਆਂ ਦਾ ਵੰਡ ਆ ਤੇ ਸੋਇਆਬੀਨ ਦੇ ਛਿੱਕੜ ਆ ਇਹ ਜਿਹੜੇ ਆ।
ਠੀਕ ਹੈ। ਅੱਛਾ, ਆਹ ਸੋਇਆਬੀਨ ਦੇ ਆ, ਹਾਂ।
ਆਹ ਸੋਇਆਬੀਨ ਦੇ ਛਿੱਕੜ ਆ ਆਹ ਵਾਲੇ, ਤੇ ਆਹ ਜਿਹੜੇ ਕਾਲੇ ਛੋਲਿਆਂ ਦੇ ਛਿੱਕੜ ਆ।
ਠੀਕ ਹੈ, ਠੀਕ ਹੈ।
ਤੇ ਹੋਰ ਕੋਈ ਇਹ ਚ ਪਾਊਡਰ ਪਾਊਡਰ ਪਾਉਣਾ, ਵੈਸੇ ਤੇ ਪਾਊਡਰ ਅਸੀਂ ਲਿਆਉਂਦੇ ਜ਼ਿਆਦਾ ਕੰਪਨੀ ਦਾ ਹੀ ਉਹ ਪੈਂਦਾ ਸਾਡਾ, ਤੇ ਆਹ ਪਾਊਡਰ ਨਹੀਂ ਪਾਈਦਾ।
ਜਿਹੜੀ ਫੀਡ। ਠੀਕ।
ਤੇ ਇਹੋ ਰਿੰਨ ਕੇ ਵਿੱਚ ਲੂਣ ਦੇ ਪੈਕਟ ਦੋ ਤਿੰਨ ਪਾ ਦਈਦੇ ਆ ਤੇ ਉਹ ਰਿੰਨ ਕੇ ਫਿਰ ਕੁਛ ਕੋ ਦੂਜਾ ਰਾਸ਼ਨ ਪੈ ਜਾਂਦਾ, ਕੁਛ ਇਹ ਪੈ ਜਾਂਦਾ ਤੇ ਸਾਰਾ ਫਿਰ ਉਹਨੂੰ ਰਿੰਨ ਕੇ ਤੇ
ਅੱਛਾ ਅੱਛਾ, ਠੀਕ ਹੈ।
ਤੇ ਪਾਣੀ ਮਤਲਬ ਕਿ ਪਾਣਾ ਇਹਨਾਂ ਨੂੰ ਗਰਮ ਕਰਕੇ ਹੀ ਹੈ?
ਰਿੰਨ੍ਹ ਕੇ ਪੂਰਾ।
ਹਾਂ, ਠੀਕ ਹੈ। ਤੇ ਇਹ ਅੱਜ ਦੇ ਹੀ ਸਾਰੀ, ਇਹ ਸਾਰਿਆਂ ਵਾਸਤੇ ਹੈ ਕਿ?
ਨਹੀਂ, ਇਹਨਾਂ ਨੇ ਮਤਲਬ ਦੋ ਟਾਈਮ ਲੰਘ ਚੱਲਣੇ।
ਅੱਛਾ, ਦੋ ਟਾਈਮ ਲੰਘਣੇ ਆ।
ਤਿੰਨ ਟਾਈਮ ਮਤਲਬ ਕਿ ਪੈ ਜਾਣਾ, ਹੁਣ ਪੈ ਗਿਆ, ਸਵੇਰੇ ਪੈ ਗਿਆ, ਕੱਲ੍ਹ ਸ਼ਾਮ ਨੂੰ ਪੈ ਜਾਣਾ।
ਅੱਛਾ, ਅੱਛਾ।
ਮਤਲਬ ਇਹ 40-50 ਡੰਗਰਾਂ ਦਾ ਤਿੰਨ ਟਾਈਮ ਦਾ ਰਾਸ਼ਨ ਹੈਗਾ।
ਇਹ ਤੇ ਕਿੰਨੀ ਕੁ ਦੀ ਇਹ ਹੋਣੀ ਆ?
ਇਹ 1100-1200 ਦਾ ਪਿਆ।
1100-1200 ਦਾ, ਯਾਨੀ ਕਿ ਕਹਿਣ ਦਾ ਮਤਲਬ ਕਿ ਤਿੰਨ ਟਾਈਮ ਖਾਂਦੇ ਆ।
ਤਿੰਨ ਟਾਈਮ ਹੋ ਜਾਂਦੇ।
ਉਹੀ 1500 ਰੁਪਈਆ ਤੁਸੀਂ ਖਰਚਾ ਲਾਓ ਇੰਨੇ ਕੁ ਜਿਹੜੇ ਸੂਰਾਂ ਦਾ ਜਿਹੜਾ ਰੋਜ਼ ਦਾ ਰਾਸ਼ਨ ਦਾ।
ਨਹੀਂ, 1500 ਨਹੀਂ, ਘੱਟ ਹੁੰਦਾ।
ਕਹਿਣ ਦਾ ਮਤਲਬ ਕਿ ਜਿਹੜੇ ਤਿੰਨ ਟਾਈਮ ਹੀ, ਤਿੰਨ ਟਾਈਮ ਹੀ ਕਹਿਣਾ।
1100-1200 ਦਾ ਤਿੰਨ ਟਾਈਮ ਦਾ ਤੁਸੀਂ 1000 ਦਾ ਖਰਚਾ ਕਰੋ।
ਆਹੋ, ਠੀਕ ਹੈ।
1000 ਦਾ ਖਰਚਾ ਕਰੋ ਇੱਕ ਟਾਈਮ ਦਾ।
ਇੱਕ ਦਿਨ ਦਾ ਕਹਿਣਾ ਇੱਕ ਦਿਨ ਦਾ 1000 ਰੁਪਈਆ ਹੋ ਗਿਆ, ਉਹੀ ਹੀ, ਠੀਕ ਹੈ।
ਇੱਕ ਦਿਨ ਦਾ। ਤੇ ਬਾਕੀ ਸਿਆਲ ਦੇ ਵਿੱਚ ਖਰਚਾ ਘੱਟ ਹੈ।
ਠੀਕ, ਸਿਆਲਾਂ ਵਿੱਚ ਕਿੱਦਾਂ ਫਿਰ?
ਸਿਆਲ ਦੇ ਵਿੱਚ ਫਿਰ ਪੈਲਸ ਦਾ ਰਾਸ਼ਨ ਪੂਰਾ ਆ ਜਾਂਦਾ ਨਾ।
ਅੱਛਾ, ਸਿਆਲਾਂ 'ਚ ਉੱਧਰੋਂ ਵੇਸਟੇਜ ਜਿਹੜੀ ਹੁੰਦੀ ਆ।
ਕੰਮ ਜ਼ਿਆਦਾ ਹੁੰਦਾ ਫਿਰ ਉਹ।
ਤੇ ਉੱਥੋਂ ਫਿਰ ਆਪ ਲੈ ਕੇ ਆਉਂਦੇ ਸਾਰਾ ਕੁਛ?
ਉੱਥੋਂ ਫਿਰ ਆਪੇ ਬੰਦਾ ਰੱਖਿਆ, ਇਹਨੇ ਲੈ ਆਉਣਾ ਹੁੰਦਾ।
ਅੱਛਾ, ਅੱਛਾ, ਠੀਕ।
ਇਹ ਰਾਤ ਦਿਨ ਇੱਥੇ ਰਹਿੰਦਾ, ਇਹਨੇ ਹੀ ਕੰਮ ਕਰਨਾ ਸਾਰਾ ਤੇ ਇਹਨੇ ਲੈ ਕੇ ਆਉਣਾ।
ਠੀਕ ਹੈ, ਠੀਕ।
ਇਹਨੂੰ ਮੋਟਰਸਾਈਕਲ ਲੈ ਦੇਣਾ ਜੰਗਲੇ ਵਾਲਾ। ਇਹਨੇ ਹੀ ਰਾਸ਼ਨ ਲਈ ਆਉਣਾ।
ਹਾਂ, ਇੱਥੇ ਹੈਗਾ ਟਰਾਂਸਫਾਰਮ ਬੱਤੀ ਦਾ?
ਟਰਾਂਸਫਾਰਮ ਤੇ ਲਾਉਣ ਡਏ ਆ ਵੀ ਆਉਣ ਲੱਗਾ ਜਈ।
ਆ ਕੈਮਰਾ ਵੀ ਲਾਇਆ ਤੁਸੀਂ?
ਕੈਮਰਾ ਆਇਆ।
ਆ ਕੈਮਰਾ ਵੀ ਲੱਗਾ। ਇਹ ਲਾਇਆ ਪੱਖਾ, ਆ ਵੇਖੋ ਪੱਖਾ ਲਾ ਕੇ ਜਿਹੜਾ ਧੂੰਆਂ ਆਉਣ ਜਾਵੇ, ਚਲੋ ਅੱਗ ਬਲਦੀ ਰਵੇ।
ਉਹ ਸਾਰੀ ਸ਼ਹਿਰ ਬੰਨੀ ਪਈ ਆ। ਉਹ ਮੈਨੂੰ ਡੰਕਾ ਫੀਡ ਕਰਦਾ। ਤੇ ਉਹ ਹੁਣ ਮੇਰਾ ਹੁਣ ਪੈਲੀ ਸਾਡੇ ਨਾਂ ਆਉਣੀ ਨਾ, ਗਾੜੀ ਵਸੀਅਤ ਕੀਤੀ ਆ। ਤੇ ਪੈਲੀ ਸਾਡੇ ਨਾਂ ਜਦੋਂ ਆ ਗਈ, ਤੇ ਮੈਂ ਉਹਨੂੰ ਪਾ ਕੇ ਦੇਣਾ ਮੈਨੂੰ।
ਇੱਕ ਦਿਨ ਦਾ ਕਿੰਨਾ ਕੁ ਖਰਚਾ ਆ ਜਾਂਦਾ ਵਾ?
ਇੱਕ ਦਿਨ ਦਾ ਖਰਚਾ ਤੇ ਵੇਖੋ, ਮਤਲਬ ਤੁਸੀਂ ਆਪਣੇ ਵੇਸਟ ਦੇ ਹਿਸਾਬ ਨਾਲ ਵੇਸਟ ਪਾਓਗੇ ਤੇ ਕੋਈ 500-400।
ਨਹੀਂ, ਆਹ ਜਿੰਨੇ ਤੁਸੀਂ ਆਪਾਂ ਸੂਰ ਰੱਖੇ ਆ, ਇਹਨਾਂ ਦਾ ਮਤਲਬ ਕਿ 1000 ਕੁ ਰੁਪਈਆ ਤੁਸੀਂ ਲਾ ਕੇ ਚੱਲੋ, ਇੱਕ ਦਿਨ ਦਾ ਖਰਚਾ ਆ ਜਾਂਦਾ ਕਿ ਨਹੀਂ?
ਹਾਂ, ਆਈ ਜਾਂਦਾ।
ਫੀਡ ਫੂਡ ਦਾ ਪਾ ਕੇ।
ਹਾਂ, ਫੀਡ ਫੂਡ ਪਾ ਕੇ, ਮਤਲਬ 1000 ਤੋਂ ਵੱਧ, ਜੇ ਫੀਡ ਕੱਲੀ ਪਾਓ ਫਿਰ 1000 ਤੋਂ ਵੱਧ ਹੀ ਹੋਣਾ।
ਠੀਕ, ਤੇ 100, 150 ਕਿਲੋ ਦੇ ਤੇ ਸੂਰ ਹੋ ਹੀ ਜਾਂਦੇ ਹੋਣੇ।
100 ਕਿਲੋ ਦੇ। ਵਿਕਣੇ 100 ਕਿਲੋ ਦੇ ਆ, 100, 110, 100, 110।
ਠੀਕ, ਸਾਲ ਲੱਗ ਜਾਂਦਾ?
ਹਾਂ, ਸਾਲ ਲੱਗ ਜਾਂਦਾ।
ਠੀਕ।
10 ਮਹੀਨੇ ਲੱਗ ਜਾਣ, 8 ਲੱਗ ਜਾਣ।
ਦਿੱਕਤ ਨਹੀਂ ਇਹਨੂੰ ਠੰਡ ਗਰਮੀ ਠੀਕ
ਤੇ ਗਰਮੀ 'ਚ ਵੀ ਦੋ ਟਾਈਮ ਨਵਾਉਣੇ ਪੈਂਦੇ।
ਇਹ ਨਵਾਉਣੇ ਪੈਂਦੇ ਆ।
ਗਰਮੀ ਜ਼ਿਆਦੀ 'ਚ, ਗਰਮੀ ਜ਼ਿਆਦੀ।
ਸਿਆਲ ਦੇ ਵਿੱਚ ਤੇ ਕੋਈ ਮੁਸ਼ਕਲ ਨਹੀਂ ਇਹਨੂੰ।
ਸਿਆਲ 'ਚ ਨਹੀਂ।
ਸਿਆਲ ਦੇ ਵਿੱਚ ਤੇ ਆ ਜਦੋਂ ਆਹ ਤਰਪਾਲ ਲੱਗ ਜਾਣੀ ਆ ਨਾ, ਇੰਨੇ ਡੰਗਰਾਂ ਦਾ ਵੈਸੇ ਨਿੱਘ ਆਪਸ ਚ ਨਿੱਘ ਹੋ ਜਾਂਦਾ।
ਆਪੇ ਆਪਸ ਚ ਨਿੱਘ ਹੋ ਜਾਂਦਾ।
ਮੁੜ ਕੇ ਤੇ ਉਦਾਂ ਨਿੱਘ ਹੁੰਦਾ ਅੰਦਰ ਵੜੋਗੇ। ਤਰਪਾਲ ਲੱਗੇ ਰਾਤ ਨੂੰ, ਰਾਤ ਨੂੰ ਅੰਦਰ ਵੀ ਨਿੱਘ ਹੁੰਦਾ ਅੰਦਰ।
ਆਹ ਵਿੱਚ ਬਲਬ ਜਗਦੇ ਹੋਣੇ ਆ, ਥੋੜ੍ਹਾ ਕੁਝ ਇਹਨਾਂ ਦੀ ਆਪਣੀ ਆਪਣੀ ਵੀ ਹੀਟ ਹੁੰਦੀ ਆ, ਬਲਬ ਵੀ ਜਗਣੇ ਆ।
ਇਹਨਾਂ ਦੀ ਆਪਣੀ ਬੜੀ ਗਰਮੈਸ਼ ਆ ਨਾ। ਆਪਣਾ ਜ਼ਿਆਦਾ ਸੇਕ ਇਹਨਾਂ ਦਾ।
ਸਹੀ ਹੈ।
ਇਹ ਹੁਣ ਗਰਮੀ ਦੇ ਵਿੱਚ ਅਸੀਂ ਇਹਨੂੰ ਖੜ ਨਹੀਂ ਸਕਦੇ ਕਿਤੇ। ਇੱਥੋਂ 2 ਕਿਲੋਮੀਟਰ, 4 ਕਿਲੋਮੀਟਰ ਨਹੀਂ ਖੜ ਸਕਦੇ। ਇਹਨੂੰ ਖੜਦਾ ਜਾਂ ਸਵੇਰੇ ਸਵਖਤੇ ਜਾਂ ਸ਼ਾਮਾਂ ਨੂੰ, ਹਨੇਰੇ ਸਵੇਰੇ।
ਜਿਹੜੇ ਦੂਜੇ ਸੂਰ ਨਹੀਂ ਹੁੰਦੇ, ਜਿਹੜੇ ਵੇਚਦੇ ਕਾਲੇ ਕਾਲੇ, ਸਾਡੇ ਉੱਧਰ ਹੈਗੇ ਨਾ ਸੂਰਾਂ ਦੇ, ਉਹਨਾਂ ਨੇ ਕੀ ਕਰਨਾ, ਸਵੇਰੇ ਖੁੱਲ੍ਹੇ ਛੱਡ ਦੇਣੇ, ਸ਼ਾਮ ਨੂੰ ਫੇਰ ਕਦੀ ਰੱਸੀ ਨਾਲ ਫੜਨੇ, ਕਦੀ ਨਾ ਫੜਨੇ, ਏਦਾਂ ਫੜਦੇ ਪਏ।
ਪਤਾ ਕੀ, ਬਾਹਰੋਂ ਗੰਦ ਮੰਦ ਖਾ ਕੇ ਆਉਂਦੇ।
ਹਾਂ, ਉਹ ਤਾਂਹੀਓ ਤੇ ਛੱਡਦੇ ਆ।
ਰੂੜੀਆਂ ਰਾੜੀਆਂ ਚੁੱਕ ਚੱਕ ਕੇ ਆਉਂਦੇ, ਸਾਨੂੰ ਪਤਾ ਉਹਨਾਂ ਚੀਜ਼ਾਂ ਦਾ।
ਉੱਥੇ ਹੈਗੇ ਆ।
ਗੰਦੇ ਪਾਣੀ 'ਚ ਫਿਰਨਾ ਤੁਰਨਾ ਉਹਨਾਂ ਨੇ।
ਨਾਲੇ ਤੇ ਚੰਗਾ ਰਾਸ਼ਨ ਪੈਣਾ।
ਉਹ ਇਹ ਤੇ ਚਲੋ।
ਹੁਣ ਜੇ ਪੈਲਸ ਦਾ ਰਾਸ਼ਨ ਚੰਗਾ, ਸਭ ਤੋਂ ਚੰਗੇ ਤੋਂ ਚੰਗਾ ਦੁਨੀਆ ਚੀਜ਼ ਪਾਉਂਦੀ ਆ।
ਹਾਂ ਹਾਂ, ਇਹ ਤੇ ਹੈ।
ਉਹਦੇ ਵਿੱਚ ਰਿਫਾਈਂਡ ਬੜਾ।
ਜਿਹੜੇ ਜੰਗਲੀ ਹੁੰਦੇ, ਜਿਹੜੇ ਜੰਗਲੀ ਹੁੰਦੇ ਤੇ ਇਹਨਾਂ 'ਚ ਫਰਕ ਹੈ ਕਿ ਇਹ ਜੰਗਲੀ ਆ ਜਿਹੜੇ ਆ?
ਰਿਫਾਈਂਡ ਦਾ ਇਹਨੂੰ ਫੈਟ ਹੁੰਦੀ। ਉਹ ਜੰਗਲੀ ਹੁੰਦੇ, ਉਹ ਤੇ ਬੰਦੇ ਨੂੰ ਫੜ ਲੈਂਦੇ ਇੱਥੇ।
ਉਹ ਮਾਮਾ ਪੈਂਦੇ ਗਾੜੀਓਂ।
ਨਹੀਂ, ਜਿਹੜੇ ਮੈਂ ਉਹ ਜਿਹੜੇ ਪੈਲੀਆਂ 'ਚ ਵੜ ਜਾਂਦੇ ਆ ਲਾਲ ਜਿਹੇ।
ਉਹ ਤੇ ਪੈਂਦੇ ਗਾੜੀਓਂ ਵਾਲੇ। ਜਿੱਥੇ ਮਰਜ਼ੀ ਭੱਜੇ ਫਿਰਦੇ।
ਆਹੋ।
ਉਹ ਸਾਡੇ ਇੱਧਰ ਇੱਕ ਵਾਰੀ ਦੋ ਆ ਗਏ ਸੀ ਤੇ ਸਾਡੇ ਪਿੰਡ ਦੇ ਬੜੀ ਮੁਸ਼ਕਲ, ਸਾਰਾ ਪਿੰਡ ਹੀ ਉਹਦੇ ਮਗਰ। ਉਹ ਨਵਾਂ ਨਵਾਂ ਜਿਹੜਾ ਸੂਰ ਆਇਆ।
ਉਦੋਂ।
ਉਹਨਾਂ ਇਹਨਾਂ ਇੱਕ ਮਾਰਤਾ ਸੀ ਤੇ ਇੱਥੇ ਵੱਢ ਕੇ ਨਾ, ਉਹ ਜਾਮ ਥੱਲੇ ਵੱਢ ਕੇ ਬਣਾਇਆ ਸਾਰੇ ਪਿੰਡ
ਸਾਡੇ ਪਿੰਡ ਆ ਮੁੰਡਿਆਂ ਨੇ ਮਾਰ ਮੁਰ ਕੇ ਭਾਵੇਂ ਬਣਾ ਕੇ ਖਾਧਾ।
ਬੜਾ ਔਖਾ ਮਾਰਿਆ।
ਮੇਰੇ ਸਹੁਰੇ ਆ ਨਾ, ਉੱਥੋਂ ਜੰਗਲੀ ਫੜ ਫੁੜ ਲੈਂਦੇ ਆ।
ਇੱਥੇ ਵੀ ਉਹ ਹਾਲ ਸੀ।
ਇਹ ਦੋ ਆਏ ਸੀ, ਦੋ ਚੋਂ ਇੱਕ ਫੜਿਆ ਗਿਆ ਸੀ ਤੇ ਇੱਕ ਭੱਜ ਗਿਆ ਸੀ।
ਚਲੀਏ।
ਇਹਨੂੰ ਤਾਂ ਇੱਥੇ ਹੀ ਔਖਾ ਫੜਨਾ ਤੇ।
ਚਲੋ ਠੀਕ ਹੈ ਜੀ।
ਆ ਵੇਖੀਏ ਹੁਣ।
ਠੀਕ ਹੈ ਅੰਕਲ ਜੀ।
ਆਹ ਬਣਾਤੀ।
ਜੇ ਮੈਂ ਤੈਨੂੰ ਫੋਨ ਕਰਦਾ ਤੇ
ਲੈ ਵੀ ਫੀਡ ਤਿਆਰ ਹੋਣ ਡਈ ਏ।
ਕੋਈ ਨੀ, ਮੈਂ ਘੱਟ ਕਰ ਲੱਗਾ। ਤੇ ਉਹ ਰਾਸ਼ਨ ਦੂਜਾ ਨਾ ਉੱਥੇ
ਇਹ ਸਾਰੀ ਸੋਇਆਬੀਨ ਦੀ ਦਾਲ, ਸਾਰਾ ਕੁਛ ਦਾਲਾਂ ਦੂਲਾਂ ਵਿੱਚ ਆ, ਫੀਡ ਆ। ਫੀਡ ਪਾ ਕੇ ਇਹਨੂੰ ਫੇਰ ਤਿਆਰ ਹੁੰਦਾ ਖਾਣ ਜੋਗਾ। ਹੋਰ ਇਹ ਗੰਦ ਮੰਦ ਥੋੜ੍ਹੀ ਖਾਂਦੇ ਆ। ਹਾਂ। ਹਾਂ। ਚੱਲ, ਇਹ ਹੀ ਆਪਣੇ ਵੀਰ ਆ, ਉਹਨਾਂ ਨੇ ਫਾਰਮ ਪਾਇਆ ਸੀ। ਫਾਰਮ ਤੋਂ ਚਲੋ ਆਪਣੀ ਕਮਾਈ ਕਰਨ ਡੇ, ਰੋਜੀ ਰੋਟੀ ਉਹਨਾਂ ਦੀ ਲੱਗੀ ਆ। ਤੇ ਜਿਹੜਾ ਤੁਹਾਨੂੰ ਅਸੀਂ ਅੱਜ ਫਾਰਮ ਵਿਖਾਇਆ, ਜਿੰਨਾ ਵੀ ਹੋ ਸਕਿਆ ਵਿਖਾ ਸਕੇ, ਵਿਖਾਇਆ ਵਾ। ਬਾਕੀ ਹੁਣ ਜਿਸ ਕਿਸੇ ਨੇ ਵੀ ਫਾਰਮ ਖੋਲ੍ਹਣਾ ਹੋਵੇ ਜਾਂ ਮੀਟ ਲੈਣਾ ਹੋਵੇ ਫਾਰਮ ਦਾ, ਤੇ ਉਹ ਮੁਰਾਦਪੁਰੇ ਆ ਸਕਦਾ। ਤੇ ਬਹੁਤ ਵਧੀਆ ਇਹਨਾਂ ਨੇ ਸਫਾਈ ਰੱਖੀ ਇੱਥੇ, ਬਹੁਤ ਵਧੀਆ, ਮਤਲਬ ਕਿ ਫੀਡ ਤਿਆਰ ਕਰਕੇ ਆਪਣੀ ਪਾਉਣ ਡੇ ਆ, ਰਿੰਨ੍ਹ ਰੁੰਨ ਕੇ ਸਾਰਾ ਕੁਛ ਆਪਣਾ ਫੀਡ ਤਿਆਰ ਕਰਕੇ ਉਹ ਪਾਉਣ ਡੇ ਆ। ਕੋਈ ਗੰਦ ਮੰਦ ਵਾਲਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਇੱਥੇ। ਬਹੁਤ ਵਧੀਆ ਇਹ ਕਹਿਣ ਦਾ ਮਤਲਬ ਕਿ ਆਪਣੀ ਕਿ ਸਾਰੀ ਦੇਖਭਾਲ ਕਰਕੇ ਸੂਰਾਂ ਨੂੰ ਪਾਲ ਕੇ ਤੇ ਫੇਰ ਅੱਗੋਂ ਇਹ ਮਾਰਕੀਟ 'ਚ ਸੇਲ ਕਰਦੇ ਆ। ਜਿਹਨੇ ਵੀ ਕਿਸੇ ਨੇ ਅੱਗੋਂ ਸੂਰ ਦਾ ਮੀਟ ਲੈਣਾ ਹੋਏ ਤੇ ਇੱਥੇ ਮੁਰਾਦਪੁਰੇ ਆ ਕੇ ਇਹਨਾਂ ਨਾਲ ਕੰਟੈਕਟ ਕਰੋ। ਜੇ ਕੋਈ ਵੀ ਜਾਣਕਾਰੀ ਲੈਣੀ ਹੋਏ ਸੂਰਾਂ ਦੇ ਬਾਰੇ ਤੇ ਇਹਨਾਂ ਨੂੰ ਆ ਕੇ ਮਿਲੋ। ਸੋ ਹੁਣ ਆਪਾਂ ਚੱਲੇ ਆਂ ਘਰ। ਸੋ ਇਸੇ ਤਰ੍ਹਾਂ ਹੀ ਡੇਲੀ ਕੋਈ ਨਾ ਕੋਈ ਵਲੋਗ ਕਿਸੇ ਟੌਪਿਕ ਤੇ ਬਣਾਉਂਦੇ ਰਵਾਂਗੇ ਤੇ ਵਲੋਗ ਵਧੀਆ ਵਧੀਆ ਤੁਹਾਨੂੰ ਆਉਂਦੇ ਰਹਿਣਗੇ। ਹੋਰ ਓਕੇ ਬਾਏ, ਹੁਣ ਚੱਲੇ ਆਪਾਂ ਘਰ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਓਕੇ ਬਾਏ, ਟਾਟਾ, ਧੰਨਵਾਦ ਜੀ। Okay bye.